ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰੂ ਨਾਨਕ ਪ੍ਰਗਟਿਆ ਮਿੱਠੀ ਧੁੰਦ ਜਗ ਚਾਨਣ ਹੋਵਾ ਜੋਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਭਰਵਾ ਐਸੇ ਦੀਨ ਦਿਆਲ ਸਤਗੁਰੂ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਤਕ ਦੀ ਪੂਰਨ ਮਾਛੀ ਨੂੰ 1469 ਈਸਵੀ ਨੂੰ ਪਾਵਨ ਪ੍ਰਕਾਸ਼ ਗੁਰਦੁਆਰਾ ਨਨਕਾਣਾ ਸਾਹਿਬ ਜਿੱਥੇ ਸਤਗੁਰਾਂ ਦਾ ਪ੍ਰਕਾਸ਼ ਹੋਇਆ ਜਨਮ ਸਥਾਨ ਹੈ ਇਸ ਪਾਵਨ ਧਰਤੀ ਤੇ ਹੋਇਆ ਔਰ ਗੁਰਦੁਆਰਾ 베ਰ ਸਾਹਿਬ ਸੁਲਤਾਨਪੁਰ ਲੋਧੀ ਦੀ ਉਹ ਪਾਵਨ ਪਵਿੱਤਰ ਧਰਤੀ ਹੈ ਜਿਸ ਧਰਤੀ ਤੋਂ ਸਤਗੁਰੂ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਚੜਿਆ ਸੋਧਣ ਧਰਤ ਲੁਕਾਈ ਜਿੱਥੇ ਸਤਗੁਰਾਂ ਨੇ ਪਾਵਨ ਉਦਾਸੀਆਂ ਦੇ ਜਿਹੜੇ ਰੰਮਤਾ ਸੀ ਉਹ ਕੀਤੀ ਮੂਲ ਮੰਤਰ ਦਾ ਉਚਾਰਨ ਸਤਗੁਰਾਂ ਨੇ ਇੱਥੇ ਕੀਤਾ ਪਰ ਬਹੁਤ ਸਾਰੇ ਜਿਹੜੇ ਚੋਚ ਸਨ ਉਹ ਇਸ ਪਾਵਨ ਪਵਿੱਤਰ ਧਰਤੀ ਤੇ ਕੀਤੇ ਜਿਸ ਧਰਤੀ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਉਹ ਧਰਤੀ ਤਾਂ ਬੇਸ਼ੱਕ ਸਾਡੀ ਪਹੁੰਚ ਤੋਂ ਅਜੇ ਦੂਰ ਹੈ ਖੁੱਲੇ ਦਰਸ਼ਨ ਦੇ ਦਾਰ ਖਾਲਸਿਆਂ ਨੂੰ ਉਸ ਧਰਤੀ ਤੇ ਨਹੀਂ ਹੋ ਰਿਹਾ ਹੈ ਵੀਜ਼ਾ ਲੈ ਕੇ ਪਾਕਿਸਤਾਨ ਯਾਤਰਾ ਵਾਸਤੇ ਦਰਸ਼ਨ ਕਰਨ ਵਾਸਤੇ ਜਾਣਾ ਪੈਂਦਾ ਪਰ ਭਾਰਤ ਦੇ ਵਿੱਚ ਜਿਹੜਾ ਸਾਡਾ ਨਰਕਾਣਾ ਸਾਹਿਬ ਹੈ ਉਹ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਹੈ ਇੱਥੇ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾਂਦਾ ਹੈ ਲੱਖਾਂ ਤੇ ਗਿਣਤੀਕ ਸੰਗਤ ਪਹੁੰਚ ਕਰਕੇ ਦਰਸ਼ਕਦਾਰੀ ਕਰਕੇ ਆਪਣਾ ਜਨਮ ਨੂੰ ਸਫਲਾ ਕਰਦੀ ਹੈ ਔਰ ਧੰਨ ਸਤਿਗੁਰੂ ਗੁਰਨਾਮਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸੜਦੀ ਹੋਏ ਲੋਕਾਈ ਨੂੰ ਠਾਰਨ ਵਾਸਤੇ ਸੜਦੇ ਹੋਏ ਹਿਰਦਿਆਂ ਨੂੰ ਠਾਰਨ ਵਾਸਤੇ ਤਪਦੇ ਹੋਏ ਹਿਰਦਿਆਂ ਨੂੰ ਠੰਡਾ ਕਰਨ ਵਾਸਤੇ ਔਰ ਅਗਿਆਨਤਾ ਦੇ ਹਨੇਰੇ ਵਿੱਚ ਡੁੱਬੀ ਹੋਏ ਲੋਕਾਈ ਨੂੰ ਭਟਕਦੀ ਹੋਈ ਲੋਕਾਈ ਨੂੰ ਸੱਚ ਦਾ ਰਾਹ ਦੱਸਣ ਵਾਸਤੇ ਗਿਆਨ ਦਾ ਪ੍ਰਕਾਸ਼ ਬਖਸ਼ਿਸ਼ ਕਰਨ ਵਾਸਤੇ ਧੰਨ ਗੁਰੂ ਅੰਕਦੇਵ ਜੀ ਮਹਾਰਾਜ અવਤਾਰ ਧਾਰਨ ਕਰਕੇ ਇਸ ਧਰਤੀ ਤੇ ਆਏ ਔਰ ਸਤਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਲੋਕਾਈ ਨੂੰ ਸੱਚ ਦਾ ਉਪਦੇਸ਼ ਬਖਸ਼ਿਸ਼ ਕੀਤਾ ਧਰਮ ਦੇ ਕੀਰਤ ਕਰਨੇ ਵੰਡ ਕੇ ਛਕਣਾ ਤੇ ਨਾਮ ਜਪਣ ਦਾ ਜਿਹੜਾ ਸੁਨਹਿਰੀ ਉਪਦੇਸ਼ ਸੀ ਉਹ ਧੰਨ ਗੁਰੂ ਅੰਕਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਲੋਕਾਈ ਨੂੰ ਬਖਸ਼ਿਸ਼ ਕੀਤਾ ਔਰ ਧੁਰ ਕੀ ਬਾਣੀ ਆਈ ਤਨ ਸਗਲੇ ਚਿੰਤ ਮਟਾਈ ਦੇ ਰੂਪ ਵਿੱਚ ਜੋ ਪਾਵਨ ਕੋਇਤੋ ਗੁਰਬਾਣੀ ਸਤਿਗੁਰਾਂ ਨੇ ਉਚਾਰਨ ਕੀਤੀ ਉਹ ਸਮੁੱਚਾ ਜੋ ਗੁਰੂ ਨੂੰ ਮੰਨਣ ਵਾਲਾ ਸਿੱਖ ਹੈ ਉਹ ਗੁਰੂ ਸਾਹਿਬ ਨੂੰ ਮੱਥਾ ਟੇਕਦਾ ਹੈ ਗੁਰੂ ਕੀ ਬਾਣੀ ਪੜ੍ਹਦਾ ਹੈ ਤੇ ਆਪਣੇ ਤਪਦਿਆਂ ਹੋਇਆਂ ਹਿਰਦਿਆਂ ਨੂੰ ਠਾਰਦਾ ਹੈ ਐਸੇ ਦੀਨ ਦੇ ਆ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਜੋ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾਂਦਾ ਔਰ ਦਾਸ ਦੇ ਬੜੇ ਵੱਡੇ ਭਾਗ ਨੇ ਕਿ ਅੱਜ ਉਸ ਧਰਤੀ ਉੱਤੇ ਆ ਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਜਿੱਥੇ ਅੱਜ ਮਹਾਨ ਨਗਰ ਕੀਰਤਨ ਜਿਹੜਾ ਸਵੇਰੇ ਆਰੰਭ ਹੋਇਆ ਰਾਤ ਨੂੰ ਸੰਪੰਨ ਹੋਵੇਗਾ ਔਰ ਕੱਲ ਸਤਗੰਦ ਦੇ ਪ੍ਰਕਾਸ਼ ਪੁਰਬ ਬਹੁਤ ਸ਼ਰਧਾ ਔਰ ਸਤਕਾਰ ਸਹਿਤ ਮਨਾਏ ਜਾਣਗੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸੁੰਦਰ ਜਲੌਅ ਸਜਣੇ ਨੇ ਔਰ ਸੁਨਹਿਰੀ ਜਿਲਦਵਾਲ ਜਿਹੜੇ ਪਾਵਨ ਸਰੂਪ ਨੇ ਉਹਨਾਂ ਦੇ ਪ੍ਰਕਾਸ਼ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਅਮਰਤ ਵੇਲੇ ਸਵੇਰੇ ਹੋਣਗੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਜਲੋ ਸਜੇਗਾ ਗੁਰਦੁਆਰਾ ਬਾਬਾ ਅਟਲ ਰਸ ਸਾਹਿਬ ਜੀ ਕੋਲ ਜਲੋ ਸਜੇਗਾ ਔਰ ਲੱਖਾਂ ਦੀ ਗਿਣਤੀ ਵਿੱਚ ਸੰਗਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਵੀ ਦਰਸ਼ਨ ਕਰਕੇ ਮੱਥਾ ਟੇਕ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰ ਰਹੀ ਹੈ ਔਰ ਸਮੁੱਚੀਆਂ ਸੰਗਤਾਂ ਨੂੰ ਧਾਰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਬਹੁਤ-ਬਹੁਤ ਵਧਾਈਆਂ ਹੋਣ ਗੁਰੂ ਨਾਲ ਜੁੜ ਕੇ ਅਮਰ ਸ਼ਾਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ